ਆਸ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਮੈਂ ਕੁਛ ਵੀ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਬੋਲਣਾ ਨਹੀਂ ਚਾਹੁੰਦਾ। ਮੈਂ ਪਹਿਲਾਂ ਵੀ ਦੱਸਿਆ ਵੀ ਠੀਕ ਨਹੀਂ ਸੀ। ਪਰ ਜਿੱਦਾਂ ਜਾਣ ਜਾਣ ਕੇ ਨਾ, ਜਾਣ ਜਾਣ ਕੇ ਲੋਕਾਂ ਦੀ, ਕਈਆਂ ਦੀ ਇਹ ਫਿਤਰਤ ਬਣ ਗਈ ਆ, ਆਦਤ ਬਣ ਗਈ ਆ ਵੀ ਉਹਨਾਂ ਨੂੰ ਤੀਰ ਲੈਣ ਦੀ ਆਦਤ ਪਈ ਆ। ਤੇ ਵੈਸੇ ਮੈਂ ਭਾਵੇਂ ਨਾ ਵੀ ਬੋਲਦਾ, ਕੋਈ ਏਡਾ ਖਾਸ ਜ਼ਰੂਰੀ ਵੀ ਨਹੀਂ, ਪਰ ਇੱਕ ਆਪਣਾ ਭਰਾ ਵਾ ਜਿਹੜਾ ਕਰਨਾਲ ਤੋਂ ਆ, ਚਲੋ ਅਸੀਂ ਤੇ ਭਰਾ ਹੀ ਕਹਿੰਦੇ ਆ ਨਾ, ਸਿਰ ਤੇ ਪੱਗ ਆ ਉਹਦੇ, ਮੂੰਹ ਤੇ ਦਾੜ੍ਹੀ ਆ, ਤੇ ਹੈ ਉਹ ਬੰਦਾ ਨੈਨਸੀ ਤੇ ਕਮਲ ਦਾ ਅਸਲ 'ਚ ਭਰਾ ਵਾ। ਅਸੀਂ ਉਹਨੂੰ ਸਿੱਖੀ ਨਾਲ ਤੇ ਭਰਾ ਕਿਹਾ, ਵੈਸੇ ਉਹ ਉਹਨਾਂ ਦਾ ਹੀ ਭਰਾ ਵਾ। ਉਹਨੇ ਬਹੁਤ ਵੱਡੀ ਫਰਮਾਇਸ਼ ਕੀਤੀ ਆ ਅਕਾਲ ਤਖਤ ਸਾਹਿਬ ਨੂੰ ਵੀ, ਤੇ ਜਿਹੜੀਆਂ ਕਮੇਟੀਆਂ ਵਾ, ਜਿਹੜੀਆਂ ਪ੍ਰੋਗਰਾਮ ਕਰਦੀਆਂ ਵਾ, ਜਿਹੜੇ ਸਮਾਗਮ ਜਿੱਥੇ ਰੱਖੇ ਜਾਂਦੇ ਆ, ਉਹਨਾਂ ਨੂੰ ਵੀ ਬੇਨਤੀ ਕੀਤੀ ਆ, ਖਾਸ ਕਰਕੇ ਮੇਰੇ ਵਾਸਤੇ। ਤੇ ਮੈਂ ਕਹਿੰਦਾ ਵੀ ਤੁਸੀਂ ਆਪ ਹੀ ਇਹ ਬੰਦੇ ਨੂੰ, ਤੁਸੀਂ ਸੁਣਿਆ ਵੀ ਹੋਣਾ, ਤੇ ਇਹ ਬੰਦੇ ਨੂੰ ਤੁਸੀਂ ਸੁਣ ਵੀ ਲਿਓ ਵੀ ਠੀਕ ਆ, ਮੈਂ ਜਵਾਬ ਦੇਣਾ ਮੇਰਾ ਬਣਦਾ ਬਈ। ਜਦੋਂ ਕਿਸੇ ਦੀ ਧੀ ਤੇ ਗੱਲ ਆਊਗੀ, ਕਿਸੇ ਦੇ ਪਰਿਵਾਰ ਤੇ ਗੱਲ ਆਊਗੀ, ਉਹਨੇ ਜਵਾਬ ਦੇਣਾ ਦੇਣਾ। ਉਹਦੇ ਵਿੱਚ ਇਹ ਨਹੀਂ ਵੇਖਿਆ ਜਾਂਦਾ ਵੀ ਉਹ ਜਨਾਨੀ ਆ ਜਾਂ ਬੰਦਾ ਵਾ ਜਾਂ ਕੁਛ ਵੀ, ਹੈ ਨਾ। ਮੈਂ ਤੇ ਇਹਨੂੰ ਚਵਲ ਜਿਹੇ ਨੂੰ ਵੀ ਜਵਾਬ ਦੇਣਾ ਠੀਕ ਨਹੀਂ ਸਮਝਦਾ, ਲੇਕਿਨ ਮੈਂ ਇਹਦਾ ਹੀ ਸੁਨੇਹਾ ਲੋਕਾਂ ਤੱਕ ਲਾਉਣਾ। ਮੈਂ ਹੋ ਸਕਦਾ, ਮੈਂ ਕਿਹਾ ਇਹਦੇ ਜਿਹੜਾ ਇਹਨੇ ਪੇਜ ਜੇ ਪਾਇਆ ਆਪਣਾ, ਗੁਰਪ੍ਰੀਤ ਸੰਧੂ ਆ ਕੋਈ ਸ਼ਾਇਦ, ਹੈ ਨਾ, ਇਹਨੇ ਚਲੋ ਇੱਕ ਤੇ ਇਹਨੂੰ ਫੋਲੋ ਕਰ ਲਿਓ ਵਿਚਾਰੇ ਨੂੰ, ਕਿੱਤਾ ਚਲਾਉਣਾ ਹੁੰਦਾ ਆਪਣਾ, ਹੈ ਨਾ। ਸਾਨੂੰ ਕਿਹੜਾ ਇੱਥੋਂ ਲਾਈਵ ਤੋਂ ਪੈਸੇ ਆਉਂਦੇ ਆ, ਤੇ ਇਹਨੂੰ ਤੇ ਪੈਸੇ ਆ ਜਾਣਗੇ, ਤੇ ਤੁਸੀਂ ਇਹਨੂੰ ਵਿਚਾਰੇ ਨੂੰ ਫੋਲੋ ਕਰ ਲਿਓ, ਹੈਂ, ਤੇ ਸ਼ੇਅਰ ਵੀ ਕਰ ਦਿਓ ਇਹਨੂੰ, ਕਮੈਂਟ ਵੀ ਇਹਦੇ ਹੱਕ 'ਚ ਕਰਿਓ। ਤੇ ਮੈਂ ਇਹ ਗੱਲ ਕਹਿਣਾ ਵਾਂ ਕਿ ਕੀ ਆਪਾਂ ਠੇਕਾ ਚੁੱਕਿਆ ਵੀ ਆਪਾਂ ਮਤਲਬ ਬੰਦੇ ਆਪਣੇ ਖੁਦ ਖਰਾਬ ਕਰਨੇ ਆ, ਆਪਣੇ ਭਾਈਚਾਰੇ ਨੂੰ ਅਸੀਂ ਆਪ ਹੀ ਖਰਾਬ ਕਰਨਾ ਆ। ਬਾਬਾ ਰਾਜਾ ਰਾਜ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਹ ਨਾ ਨੈਨਸੀ ਦਾ ਭਰਾ ਵਾ ਜੀ, ਚੈੱਕ ਕਰ ਲਿਓ, ਇਹ ਬੋਲਦਾ ਪਿਆ ਵਾ।
ਗਲਤ ਲਫ਼ਜ਼ ਬੋਲਿਆ ਨਾ ਉਹਨੇ ਉਹਦੇ ਵਿੱਚ ਵੀ ਉਹ ਸੁਣਨ ਦੇ ਲਾਇਕ ਨਹੀਂ। ਮੈਂ ਉਹ ਵੀਡੀਓ ਦਾ ਲਿੰਕ ਵੀ ਨਹੀਂ ਪਾ ਸਕਦਾ, ਕਿਉਂਕਿ ਮੈਂ ਇਹ ਵੀਡੀਓ ਮੇਰੀਆਂ ਭੈਣਾਂ ਵੀ ਵੇਂਹਦੀਆਂ ਨੇ, ਧੀਆਂ ਵੀ ਵੇਂਹਦੀਆਂ ਨੇ, ਮੇਰੀ ਮਾਂ ਵੀ ਵੇਂਹਦੀ ਹੈ। ਇਹੋ ਜਿਹਾ ਗੰਦ ਅਸੀਂ ਪਰੋਸ ਨਹੀਂ ਸਕਦੇ। ਔਰ ਇੱਕ ਬਾਣੇ 'ਚ ਹੋ ਕੇ, ਇੱਕ ਪ੍ਰਚਾਰਕ ਹੋ ਕੇ ਉਸ ਬੰਦੇ ਨੇ ਐਡਾ ਕੁ ਗਲਤ ਬੋਲਿਆ ਨਾ ਵੀ ਉਹ ਸੁਣਨ ਦੇ ਲਾਇਕ ਨਹੀਂ। ਬੰਦਿਆਂ ਨੂੰ ਵੀ ਸੁਣ ਕੇ ਉਹਨੂੰ ਸ਼ਰਮ ਆਵੇ, ਧੀਆਂ ਭੈਣਾਂ ਨੂੰ ਤੇ ਸੁਣਾਉਣਾ ਹੀ ਦੂਰ ਦੀ ਗੱਲ ਹੈ।
ਅੱਛਾ, ਕਹਿੰਦਾ ਵੀ ਮੇਰੀ ਮਾਂ ਵੇਂਹਦੀ ਆ, ਮੇਰੀ ਧੀ ਵੇਂਹਦੀ, ਮੇਰੀ ਭੈਣ ਵੇਂਹਦੀ ਆ। ਹੁਣ ਚਵਲਾ, ਤੇਰੀ ਤੇ ਧੀ, ਤੇਰੀ ਭੈਣ, ਤੇਰੀ ਮਾਂ ਹੀ ਨਹੀਂ ਗੱਲ ਮੰਨਦੀ, ਉਹ ਫੋਨ ਨਹੀਂ ਛੱਡਣ ਡਈਆਂ, ਤੇ ਤੂੰ ਲੋਕਾਂ ਨੂੰ ਮੱਤ ਦਿੰਦਾ ਫਿਰਨ ਡਿਆ। ਦੂਜੀ ਗੱਲ ਤੂੰ ਕਹਿ ਰਿਹਾ ਵੀ ਇਹਦੇ ਜਿੰਨੇ ਪ੍ਰੋਗਰਾਮ ਆ ਸਾਰੇ ਕੈਂਸਲ ਕੀਤੇ ਜਾਣ, ਤੇ ਜਿਹੜੀਆਂ ਜਥੇਬੰਦੀਆਂ ਸਾਰਿਆਂ ਨੂੰ ਮੈਂ ਕਹਿਣਾ ਇਹਦੇ ਤੇ ਐਕਸ਼ਨ ਲਿਆ ਜਾਵੇ। ਤੂੰ ਲੱਗਦਾ ਜਥੇਬੰਦੀਆਂ ਦਾ ਕਿ ਜਿਹੜਾ ਤੇਰੇ ਆਖੇ ਲੱਗ ਕੇ ਉਹ ਐਕਸ਼ਨ ਲੈਣਗੀਆਂ? ਐਕਸ਼ਨ ਲੈਣਗੀਆਂ, ਕੋਈ ਗੱਲ ਨਹੀਂ, ਐਕਸ਼ਨ ਮੇਰੇ ਤੇ ਲੈਣਾ।
ਠੀਕ ਆ, ਮੈਨੂੰ ਪੰਥ ਜੋ ਮਰਜ਼ੀ ਸਜ਼ਾ ਲਾਵੇ, ਮੈਨੂੰ ਅਕਾਲ ਤਖਤ ਸਾਹਿਬ ਸੱਦੇ ਮੈਂ ਅਕਾਲ ਤਖਤ ਸਾਹਿਬ ਜਾਊਂਗਾ, ਮੈਨੂੰ ਪੰਥ ਸੱਦੇ ਮੈਂ ਪੰਥ ਦੇ ਜੋੜਿਆਂ 'ਚ ਬਹਿ ਕੇ ਵੀ ਪੰਥ ਕੋ ਜੋ ਮੈਨੂੰ ਪੰਥ ਹੁਕਮ ਲਾਊਗਾ ਮੈਂ ਮੰਨਣ ਲਈ ਤਿਆਰ ਹਾਂ। ਪਰ ਤੁਹਾਡੇ ਅੱਗੇ ਕੁੱਤੇ ਬਿੱਲਿਆਂ ਦਾ ਕਰਕੇ ਜੇ ਤੁਸੀਂ ਆਖੋ ਵੀ ਮੈਂ ਲੱਤ ਥੱਲੋਂ ਲੰਘ ਜਾਣਾ, ਅੱਜ ਲੰਘਾ ਨਾ ਲੰਘਾ ਮੈਂ ਭਲਕੇ। ਮਾਫੀ ਗੁਰੂ ਸਾਹਿਬ ਤੋਂ ਮੰਗਦਾ ਮੈਂ, ਬੰਦੇ ਬੁੰਦੇ ਤੋਂ ਕਿਸੇ ਤੋਂ ਮਾਫੀ ਨਹੀਂ ਮੰਗੀ, ਨਾ ਮੈਂ ਮੰਗਣੀ ਜੇ। ਠੀਕ ਆ, ਪਹਿਲਾਂ ਤੇ ਚਵਲਾ ਤੂੰ ਇਹ ਦੱਸ ਵੀ ਤੈਨੂੰ ਕੋਈ ਇਹ ਗੱਲ ਆਖੇ ਵੀ ਤੇਰੀ ਕੁੜੀ ਦੀ ਨੀਲੀ ਵੀਡੀਓ ਵਾਇਰਲ ਹੋਈ ਆ, ਕੀ ਤੂੰ ਬੋਲੇਗਾ ਨਹੀਂ? ਤੂੰ ਉਹਨੂੰ ਜਵਾਬ ਨਹੀਂ ਦੇਵੇਂਗਾ? ਜੇ ਤੇ ਮੈਂ ਪੱਥਰ ਦਿਲ ਇਨਸਾਨ ਹੁੰਦਾ ਤੇ ਮੈਂ ਸੋਚਦਾ ਮੇਰੀ ਕਿਹੜੀ ਕੋਈ ਧੀ ਆ। ਮੈਂ ਉਹਨਾਂ ਨੂੰ ਆਪਣੀਆਂ ਧੀਆਂ ਸਮਝਿਆ ਜਿਹੜੀਆਂ ਧੀਆਂ ਦੇ ਸਿਰ ਤੇ ਹੱਥ ਰੱਖ ਕੇ ਕਦੇ ਫੈਸਲੇ ਵੀ ਕਰਾਏ ਤੇ ਜਿਨ੍ਹਾਂ ਦੇ ਘਰ ਹੀ ਵਸਾਏ ਤੇ ਜਿਨ੍ਹਾਂ ਨੂੰ ਕਦੇ ਆਪਣਾ ਕਿਹਾ ਵੀ ਇਹ ਸਾਡੀਆਂ ਧੀਆਂ ਵਾ। ਠੀਕ ਆ, ਉਹਨਾਂ ਨੂੰ ਆਪਣੀਆਂ ਧੀਆਂ ਸਮਝਿਆ, ਉਹਨਾਂ ਦਾ ਗੁੱਸਾ ਮੈਨੂੰ ਲੱਗਾ, ਮੈਂ ਤਾਂ ਕਰਕੇ ਨੈਨਸੀ ਨੂੰ ਇਹ ਜਵਾਬ ਦਿੱਤਾ। ਸ਼ਾਇਦ ਇੰਨਾ ਨੈਨਸੀ ਨੂੰ ਵੱਟ ਨਹੀਂ ਚੜਿਆ ਜਿੰਨਾ ਤੈਨੂੰ ਚੜਿਆ। ਉਹ ਬੇਸ਼ਰਮੋ, ਸਾਨੂੰ ਜੋ ਮਰਜ਼ੀ ਕੋਈ ਅਗਲਾ ਕਹੀ ਜਾਵੇ, ਅਸੀਂ ਅਗਲੇ ਨੂੰ ਕੁਝ ਨਹੀਂ ਕਹਿ ਸਕਦੇ, ਹਨਾ। ਮੰਨ ਲਓ ਜਨਾਨੀ ਆ, ਸਾਡੀਆਂ ਧੀਆਂ ਭੈਣਾਂ ਤੱਕ ਜਾਵੇ, ਸਾਨੂੰ ਜੋ ਮਰਜ਼ੀ ਕਹੀ ਜਾਵੇ, ਅਸੀਂ ਕੁਝ ਨਹੀਂ ਕਹਿ ਸਕਦੇ। ਸਾਡੇ ਛਿੱਤਰ ਮਾਰੇ ਕੋਈ, ਅਸੀਂ ਕਿਸੇ ਨੂੰ ਕੱਖ ਨਹੀਂ ਕਹਿਣਾ। ਬਾਈ ਤੁਸੀਂ ਛਿੱਤਰ ਖਾਓ, ਤੁਸੀਂ ਜੁੱਤੀਆਂ ਖਾਓ, ਤੁਸੀਂ ਜੋ ਤੁਹਾਡਾ ਦਿਲ ਕਰਦਾ, ਤੁਸੀਂ ਜੋ ਤੁਹਾਡਾ ਦਿਲ ਕਰਦਾ ਕਰਾਓ, ਪਰ ਸਾਨੂੰ ਜਿੱਦਾਂ ਦਾ ਕੋਈ ਮੂੰਹ ਲੈ ਕੇ ਆਊਗਾ ਅਸੀਂ ਤੇ ਜਵਾਬ ਉਦਾਂ ਦਾ ਦੇਵਾਂਗੇ। ਇਹ ਵੀਡੀਓ ਹੁਣ ਇਹਦੇ ਤੱਕ ਪਹੁੰਚਾ ਦਿਓ। ਵੈਸੇ ਮੈਂ ਇਹਦੇ ਵਿੱਚ ਮੈਂਸ਼ਨ ਵੀ ਕਰ ਦੂੰਗਾ, ਇਹਨੂੰ ਪਤਾ ਵੀ ਲੱਗ ਜੂਗਾ। ਵੇਖ ਭਾਊ, ਚੁੱਪ ਕਰਕੇ ਝੋਨਾ ਝੂਨਾ ਲਾ, ਜਾ ਕੇ ਰੈਲੀਆਂ ਰੂਲੀਆਂ ਕੱਢ, ਉੱਥੇ ਜਾ ਕੇ ਧਰਨਿਆਂ ਧੁਰਨਿਆਂ ਦੇ ਉੱਤੇ ਝੰਡੀ ਝੁੰਡੀ ਲਗਾ, ਸਰਕਾਰਾਂ ਨੂੰ ਮੁਰਦਾਬਾਦ ਜਿੰਦਾਬਾਦ ਕੰਮ ਕਰ ਜਾ ਕੇ ਜਿਹੜਾ ਤੇਰਾ ਕੰਮ ਆ। ਸਾਡੇ ਨਾਲ ਐਵੇਂ ਅੱਡੇ ਫਾਈਆਂ ਨਾ ਲੈ। ਤੂੰ ਅਕਾਲ ਤਖਤ ਜਥੇਦਾਰ ਦਾ ਸਾਲਾ ਨਹੀਂ ਲੱਗਦਾ ਵੀ ਜਿਹੜਾ ਤੇਰੇ ਆਖਿਆ ਉਹ ਮੈਨੂੰ ਸੱਦੂਗਾ ਉੱਥੇ ਤੇ ਤੇਰੇ ਆਖਿਆ ਮੈਨੂੰ ਸੱਦ ਕੇ ਸਜ਼ਾ ਲਾਊਗਾ। ਠੀਕ ਆ, ਜਾਂ ਤੂੰ ਜਥੇਬੰਦੀਆਂ ਨੂੰ ਉੱਥੇ ਰਿਸ਼ਤਾ ਕੀਤਾ ਵੀ ਜਿਹੜਾ ਤੇਰੇ ਆਖਿਆ ਸੱਦ ਲੈਣਗੀਆਂ। ਅਸੀਂ ਗਲਤ ਆ, ਠੀਕ ਆ, ਮੈਂ ਵਾਰ-ਵਾਰ ਕਿਹਾ ਸਾਨੂੰ ਕੋਈ ਨਾ ਸੱਦੇ। ਮੈਂ ਹੁਣ ਆਪਣੀ ਮਰਜ਼ੀ ਦੇ ਨਾਲ ਜਿੱਥੇ ਮਰਜ਼ੀ ਕੋਈ ਦਿਲ ਕਰੂਗਾ ਉੱਥੇ ਲੱਗੂਗਾ, ਜਿੱਥੇ ਮੈਨੂੰ ਚੰਗਾ ਲੱਗੂਗਾ, ਮੈਨੂੰ ਜਿੱਥੇ ਚਾਰ ਪੈਸੇ ਕਮਾਏ ਜਾਣਗੇ, ਮੈਂ ਆਪਣਾ ਗਾਂਹ ਜ਼ਿੰਦਗੀ ਵੀ ਆਪਣੀ ਚਲਾਉਣੀ, ਬੱਚੇ ਵੀ ਪਾਲਣੇ ਆ। ਠੀਕ ਆ, ਤੁਹਾਡੇ ਵਰਗੇ ਸਾਲਿਓ ਭੂਪਣਿਆਂ ਦਾ ਕਰਕੇ ਮੈਨੂੰ ਇਹ ਕੰਮ ਛੱਡਣਾ ਪਿਆ। ਤੁਸੀਂ ਲੋਕ ਹਰਾਸਮੈਂਟ ਨਾ ਨਾ ਕਰਦੇ ਤੇ ਹੋ ਸਕਦਾ ਜਿੱਦਾਂ ਮੈਂ ਪੰਥ ਲਈ ਖੁੱਲ੍ਹ ਕੇ ਬੋਲਦਾ ਸੀ, ਸਰਚ ਕਰਕੇ ਵੇਖ ਲਿਓ, 5-7 ਸਾਲਾਂ 'ਚ ਵੀ ਇੰਨਾ ਖੁੱਲ੍ਹ ਕੇ ਨਹੀਂ ਬੋਲਿਆ ਕੋਈ। ਤੁਹਾਡੀਆਂ 'ਚ ਜਿੰਨੇ ਕਾ ਹੁਣ ਫਨਕਾਰੇ ਜੇ ਮਾਰਨ ਲੱਗੇ ਨਾ, ਇਹਨਾਂ ਨੂੰ ਜਾ ਕੇ ਚੈੱਕ ਕਰ ਲਿਓ। ਇਹਨਾਂ ਤੋਂ ਸਭ ਤੋਂ ਸਿੱਧਾ ਜੇ ਆਉਣਾ ਹੈ ਤਾਂ ਆਪਾਂ ਖੁੱਲ੍ਹ ਕੇ ਚੱਲਦੇ ਸੀ, ਜਿੰਨਾ ਚਿਰ ਵੀ ਚੱਲੇ ਆ ਖੁੱਲ੍ਹ ਕੇ ਚੱਲੇ ਆ। ਤੇ ਜਿਹੜਾ ਤੂੰ ਕਿਹਾ ਨਾ ਵੀ ਜ਼ੈਡ ਸਿਕਿਉਰਿਟੀ ਮਿਲੀ ਆ, ਮੈਂ ਕਹਿੰਦਾ ਵੀ ਹਰ ਜ਼ਿਲ੍ਹੇ ਦੇ ਵਿੱਚੋਂ ਇੱਕ ਇੱਕ ਬੰਦਾ ਆ ਜਾਓ ਤੇ ਇਹ ਬੰਦਾ ਜਿਹੜਾ ਕਹਿ ਰਿਹਾ ਮੈਨੂੰ ਜ਼ੈਡ ਸਿਕਿਉਰਿਟੀ ਮਿਲੀ ਆ, ਜੇ ਮੈਨੂੰ ਜ਼ੈਡ ਸਿਕਿਉਰਿਟੀ ਮਿਲੀ ਹੋਈ ਮੈਂ ਪੰਥ ਦੇ ਜੋੜਿਆਂ 'ਚ ਪਾਣੀ ਪੀਊਂਗਾ, ਨਹੀਂ ਤੇ ਇਹ ਮੇਰਾ ਸਾਲਾ ਜੋੜਿਆਂ 'ਚ ਪਾਣੀ ਪੀ ਕੇ ਜਾਊਗਾ। ਠੀਕ ਆ, ਕਿਸੇ ਤੇ ਯਾਰ ਮੂੰਹ ਚੁੱਕ ਕੇ ਤੁਸੀਂ ਇਲਜ਼ਾਮ ਲਾਉਣ ਡੈ ਪੈਂਦੇ, ਜਿਹਨੂੰ ਘਰ ਬੁੱਢੀ ਨਹੀਂ ਪੁੱਛਦੀ, ਜਿਹਨੂੰ ਕੋਈ ਨਿਆਣੇ ਨਹੀਂ ਪੁੱਛਦੀ, ਉਹ ਮੇਰਾ ਸਾਲਾ ਉੱਠ ਕੇ ਪ੍ਰਧਾਨ ਮੰਤਰੀ ਬਣ ਜਾਂਦਾ। ਯਾਰ ਮਾਫੀਆਂ ਕਾਹਦੀਆਂ ਮੰਗੀਏ? ਤੁਸੀਂ ਸਾਲੇ ਉਹ ਆਟਾ ਸੁੱਟ ਕੇ ਜਾਂਦੇ ਸਾਡੇ ਘਰ, ਅਸੀਂ ਕਾਹਦੀਆਂ ਮਾਫੀਆਂ ਮੰਗੀਏ ਤੁਹਾਡੇ ਤੋਂ?
ਅਸੀਂ ਕੋਈ ਮਾਫੀ ਮੂਫੀ ਨਹੀਂ ਮੰਗਦੇ। ਅਸੀਂ ਭੈਣ ਚੋਦ ਆਪਣੇ ਦਮ ਤੇ ਉੱਠੇ, ਆਪਣੇ ਦਮ ਤੇ ਖਤਮ ਹੋ ਗਏ, ਠੀਕ ਆ। ਨਾ ਕਿਸੇ ਕੋਲ ਕੋਈ ਮੰਗਦੇ ਆ, ਨਾ ਸਾਨੂੰ ਮੰਗਣ ਦੀ ਲੋੜ ਆ, ਨਾ ਸਾਨੂੰ ਬੁਲਾਓ, ਨਾ ਹੀ ਕਿਸੇ ਨੂੰ ਮਾੜਾ ਕਹਿੰਦੇ। ਮੈਂ ਕੱਲ੍ਹ ਵੀ ਵੀਡੀਓ ਪਾਈ ਸੀ ਇੱਕ ਵੀ ਨਾ ਸਾਨੂੰ ਕੋਈ ਟੌਰਚਰ ਕਰੇ, ਨਾ ਸਾਨੂੰ ਕੋਈ ਪਰੇਸ਼ਾਨ ਕਰੇ, ਨਾ ਹੀ ਕਿਸੇ ਦੇ। ਤੁਹਾਨੂੰ ਲੱਗਦਾ ਠੀਕ ਆ ਮਾਨ ਸਿੰਘ ਅਕਾਲੀ ਨਾ ਕਹੋ, ਤੁਸੀਂ ਇਕੱਲਾ ਮਾਨ ਕਹਿ ਦਿਓ। ਮੈਂ ਕੋਈ ਅਕਾਲੀ ਨਹੀਂ, ਕੋਈ ਤੁਸੀਂ ਢਾਡੀ ਵੀ ਨਾ ਕਹੋ ਮੈਨੂੰ, ਮੈਂ ਢਾਡੀ ਵੀ ਨਹੀਂ, ਠੀਕ ਹੈ। ਮੈਂ ਇੱਕ ਆਮ ਨਾਗਰਿਕ ਹਾਂ ਅੱਜ ਤੋਂ ਬਾਅਦ। ਤੇ ਜਿਹੜੇ ਇਹ ਕਹਿੰਦੇ ਨਾ ਵੀ ਅਗਲਾ ਨੰਬਰ ਮਹਿਰੋਂ ਨੂੰ ਕਹਿਣਾ ਵੀ ਹੁਣ ਇਹਦਾ ਲਾਈਂ, ਵੇਖੋ ਗੱਲ ਸੁਣੋ ਮੇਰੀ, ਮਹਿਰੋਂ ਆਵੇ ਨਾ ਆਵੇ ਮੇਰੇ ਤੱਕ ਉਹ ਗੱਲ ਵੱਖਰੀ ਆ। ਤੁਸੀਂ ਇਦਾਂ ਕਰੋ, ਤੁਸੀਂ ਮਹਿਰੋਂ ਨੂੰ ਜੋ ਘਲਾਉਣ ਡਿਆ, ਤੁਸੀਂ ਆਪ ਹੀ ਆ ਜਾਓ। ਹਾਂ, ਤੁਸੀਂ ਨੰਬਰ ਲਾਓ, ਹਾਂ, ਮਹਿਰੋਂ ਨੂੰ ਛੱਡੋ ਤੁਸੀਂ। ਮਹਿਰੋਂ ਨੇ ਮੇਰਾ ਨੰਬਰ ਲਾਉਣਾ ਕਿ ਪਤਾ ਨਹੀਂ ਨਹੀਂ ਲਾਉਣਾ, ਤੁਸੀਂ ਲਾਓ ਆਣ ਕੇ, ਸਵਾਦ ਤੇ ਤਾਂ ਵਾ। ਉਹਨੂੰ ਤਾਂ ਮੈਂ ਭਰਾ ਕਿਹਾ ਵਾ, ਉਹਨੂੰ ਮੈਂ ਕੀ ਕਹੂੰਗਾ ਦੱਸ, ਕੀ ਉਹਨੂੰ ਮੈਂ ਜਵਾਬ ਦਊਂਗਾ? ਤੁਸੀਂ ਆਓ ਨਾ, ਜਿੰਨਾ ਤੁਹਾਨੂੰ ਸ਼ੌਂਕ ਆ ਜ਼ਿਆਦਾ ਵੀ ਮਤਲਬ ਅਸੀਂ ਮਹਿਰੋਂ ਨੂੰ ਕਹਿਣਾ ਵੀ ਅਗਲਾ ਨੰਬਰ ਇਹਦਾ ਲਾ ਦਿਓ, ਪੰਜਾਬ ਚੋਂ ਗੰਦ ਸਾਫ਼ ਕਰਨਾ। ਸਾਲੇ ਗੰਦ ਦੇ ਨਾਲ ਚੰਗੇ ਭਲੇ ਇਨਸਾਨ ਨੂੰ ਤੁਸੀਂ ਲੋਕ ਗੰਦ ਬਕਣ ਤੇ ਮਜਬੂਰ ਕਰਦੇ ਆ, ਚੰਗੇ ਭਲੇ ਇਨਸਾਨ ਨੂੰ ਤੁਸੀਂ ਕੁਰਾਹੇ ਤੋਰਦੇ ਆ। ਕੋਈ ਬੰਦਾ ਨਹੀਂ ਗਲਤ ਹੋਣਾ ਚਾਹੁੰਦਾ। ਐਡੇ ਵੱਡੇ ਲੈਵਲ ਤੇ ਨਾਂ ਖੜਾ ਕਰਕੇ ਆਪਣੇ ਨਾਂ ਨੂੰ ਬਰਬਾਦ ਕਰਨ ਵਿੱਚ ਕਿਸੇ ਦੇ ਕੋਈ ਖੁਸ਼ੀ ਨਹੀਂ ਹੁੰਦੀ। ਉਹਨੂੰ ਬਰਬਾਦ ਕਰਨ ਤੇ ਮਜਬੂਰ ਕਰ ਦਿੰਦੇ ਤੁਸੀਂ ਲੋਕ, ਉਹਨੂੰ ਹਰਾਸਮੈਂਟ ਹੀ ਇੰਨਾ ਜ਼ਿਆਦਾ ਕਰਦੇ ਨਾ ਵੀ ਜਦੋਂ ਉਹਦੀ ਮਾਂ, ਭੈਣ, ਧੀ ਇੱਕ ਕਰ ਦਿੰਦੇ, ਅਗਲਾ ਕਹਿੰਦਾ ਭੈਣ ਚਦਾਵੇ, ਦੁਨੀਆਦਾਰੀ ਕਹਿੰਦਾ ਜੇ ਸਾਲਾ ਅਣਖ ਗਵਾ ਕੇ ਰੋਟੀ ਖਾਣੀ, ਇਹੋ ਜਿਹੀ ਰੋਟੀ ਦੀ ਲਾਹਨਤ ਆ। ਉੱਥੇ ਸਟੇਜ ਤੇ ਖਲੋ ਕੇ ਬੜੇ ਬੜੇ ਸਾਲੇ ਦਮਗਜੇ ਮਾਰੀ ਜਾਂਦੇ ਵੀ ਅਸੀਂ ਐਂ ਕਰ ਦਿੰਦੇ, ਅਸੀਂ ਉਹ ਕਰ ਦਿੰਦੇ, ਸਾਡੇ ਵੱਡ ਵਡੇਰੇ ਨੇ ਆਹ ਕੀਤਾ, ਤੇ ਆਪ ਸਾਲਾ ਲੱਲੀ ਛੱਲੀ ਜਿਹਾ ਉੱਠ ਕੇ ਸਾਨੂੰ ਕੁੜੀਆਂ ਟੌਰਚਰ ਕਰਕੇ ਗਾਂਹ ਜਾਵੇ। ਮੈਦਾਨ ਛੱਡਣ ਦੀ ਗੱਲ ਜਿਹੜੇ ਕਹਿੰਦੇ ਨੇ ਮੈਦਾਨ ਨਹੀਂ ਛੱਡਣਾ, ਮੈਦਾਨ ਭਾਈ ਤਾਂ ਛੱਡਾਂਗੇ ਜੇ ਅਸੀਂ ਦਾੜ੍ਹੀ ਕੇਸ ਕਟਾ ਦਾਂਗੇ, ਫੇਰ ਤਾਂ ਅਸੀਂ ਕਵਾਂਗੇ ਵੀ ਮੈਦਾਨ ਛੱਡ ਕੇ ਭੱਜ ਗਏ ਆ। ਤੁਹਾਨੂੰ ਇਹੋ ਲੱਗਦਾ ਨਾ ਵੀ ਅਸੀਂ ਬਾਣੇ 'ਚ ਰਹਿ ਕੇ ਪਤਾ ਨਹੀਂ ਵੱਡਾ ਨੁਕਸਾਨ ਕਰਨ ਡਏ ਆ। ਬਈ ਬਾਣਾ ਤੁਹਾਡਾ ਵਾ, ਤੁਸੀਂ ਲੈ ਲਓ, ਠੀਕ ਆ। ਜਿਹੜੀ ਆਹ ਦਾੜ੍ਹੀ ਕੇਸ ਆ ਤੇ ਮਹਾਰਾਜ ਦੀ ਦਾਤ ਆ, ਇਹਨੂੰ ਥੋੜਾ ਹੁਣ ਲੈ ਸਕਦੇ ਤੁਸੀਂ, ਤੁਹਾਡਾ ਪੰਥ ਆ ਤੇ ਤੁਸੀਂ ਲੈ ਲਓ, ਪਰ ਸਾਨੂੰ ਸਾਡੇ ਕਿੱਤੇ 'ਚ ਨਾ ਫਿਰ ਡੱਕਿਓ ਭੈਣ ਚੋਦ, ਚੀਕ ਚੂਕ ਨਾ ਮਾਰਿਓ ਫਿਰ। ਅਸੀਂ ਭਾਵੇਂ ਜਿੱਧਰ ਹੀ ਕੱਚੇ ਨੂੰ ਜਾਈਏ, ਪੱਕੇ ਨੂੰ ਜਾਈਏ, ਵਿੰਗੇ ਨੂੰ ਜਾਈਏ, ਟੇਢੇ ਨੂੰ ਜਾਈਏ, ਫਿਰ ਮੇਰਾ ਸਾਲਾ ਗਿਆਨੀ ਨਾ ਬਣੇ ਕੋਈ ਆ ਕੇ। ਜਦੋਂ ਅਸੀਂ ਭੈਣ ਚੋਦ ਇੰਨੇ ਚਿਰ ਤੋਂ 9 ਮਹੀਨੇ ਤੋਂ ਬੋਲਣ ਡਿਆ ਵੀ ਮੈਂ ਬਿਲਕੁਲ ਸਹੀ ਇਮਾਨਦਾਰੀ ਨਾਲ ਪੰਥ ਦੀ ਸੇਵਾ ਕੀਤੀ, ਬਿਲਕੁਲ ਇਮਾਨਦਾਰੀ ਨਾਲ ਚੱਲਿਆ, ਠੀਕ ਆ। ਊਣਤਾਈਆਂ ਬੰਦਿਆਂ 'ਚ ਹੁੰਦੀਆਂ ਯਾਰ। ਇਹ ਕਾਹਦੀ ਸਾਲੀ ਜੰਗ ਆ, ਕਾਹਦੀ ਲੜਾਈ ਆ? ਲੜਾਈਆਂ ਹੁੰਦੀਆਂ ਸ਼ਬਦਾਂ ਦੀ ਜੰਗ ਆ, ਤੇ ਸ਼ਬਦਾਂ ਦੇ ਵਿੱਚ ਹਰਾਓ ਬੰਦੇ ਨੂੰ, ਨਾ ਕਿ ਉਹਦਾ ਕਿੱਤਾ ਬੰਦ ਕਰਨ ਦੇ ਨਾਲ ਨਹੀਂ ਹੁੰਦਾ ਕੁਝ ਵੀ, ਠੀਕ ਆ। ਉਹਦਾ ਕਿੱਤਾ ਬੰਦ ਕਰਕੇ ਤੁਸੀਂ ਸੋਚੋ ਕਿ ਬੰਦਾ ਹਾਰ ਗਿਆ, ਉਹ ਹਾਰਿਆ ਨਹੀਂ ਆ, ਹਾਰੇ ਸਾਲਿਓ ਤੁਸੀਂ ਆ। ਤੁਸੀਂ ਉਹਨੂੰ ਇਸ ਲੈਵਲ ਤੇ ਮੈਦਾਨ ਦੇ ਵਿੱਚ ਸਾਹਮਣੇ ਲਿਆਓ, ਸਾਹਮਣੇ ਲਿਆ ਕੇ ਮੈਦਾਨ 'ਚ ਸ਼ਬਦਾਂ ਦੀ ਮਾਰ ਮਾਰੋ। ਜੇ ਸ਼ਬਦਾਂ ਨਾਲ ਆ ਰਿਹਾ, ਸ਼ਬਦਾਂ ਨਾਲ ਮਾਰੋ, ਜੇ ਸ਼ਸਤਰ ਲੈ ਕੇ ਆ ਰਿਹਾ, ਸ਼ਸਤਰ ਨਾਲ ਮਾਰੋ, ਫੇਰ ਤਾਂ ਤੁਸੀਂ ਮਰਦ ਆ। ਜੇ ਤੁਸੀਂ ਕਿੱਤਾ ਬੰਦ ਕਰਕੇ ਫੇਰ ਤੁਸੀਂ ਵੱਡੀ ਮਰਦਾਨਗੀ ਸਮਝੋ, ਉਹ ਲੱਖ ਦੀ ਲਾਹਨਤ ਤੁਹਾਡੇ। ਆਹ ਸਾਲਾ ਚਵਲ ਜਿਹਾ ਕਹਿੰਦਾ ਮੈਂ ਅਕਾਲ ਤਖਤ ਨੂੰ ਬੇਨਤੀ ਕਰਦਾ, ਮੈਂ ਫਲਾਨੇ ਨੂੰ ਬੇਨਤੀ ਕਰਦਾ ਜੀ, ਤੁਸੀਂ ਐ ਕਰ ਦਿਓ, ਉਹ ਕਰ ਦਿਓ, ਇਹ ਪ੍ਰੋਗਰਾਮ ਬੰਦ ਕਰ ਦਿਓ। ਮੈਂ ਸਾਰੀਆਂ ਸਟੇਜਾਂ ਵਾਲਿਆਂ ਨੂੰ ਕਹਿੰਦਾ, ਉਹ ਮੇਰਿਆ ਸਾਲਿਆ, ਮੈਂ ਤੇ ਤੈਨੂੰ ਕਹਿਣ ਡਿਆ ਵੀ ਮੈਂ ਛੱਡ ਹੀ ਦਿੱਤਾ ਕੰਮ, ਮੈਂ ਕਰਦਾ ਹੀ ਨਹੀਂ ਇਹੋ ਜਿਹਾ ਕੰਮ ਯਾਰ, ਜਿੱਥੇ ਲਾਹਨਤ ਦੀ ਜ਼ਿੰਦਗੀ, ਇਹੋ ਜਿਹਾ ਕੰਮ ਖਣੋ ਕੀ ਥੋੜਿਆ।
ਸਾਡੇ ਕੋਲ ਨਹੀਂ ਭਗਤ ਬਣਿਆ ਜਾਣਾ, ਇਹਦੇ ਭਗਤ ਨਹੀਂ ਬਣਿਆ ਜਾਣਾ ਵੀ ਜਿਹੜੇ ਬੇਇੱਜ਼ਤੀ ਕਰਾ ਕਰਾ ਕੇ ਤੁਹਾਡੇ ਕੋਲ ਲੋਕਾਂ ਕੋਲ ਰੋਟੀਆਂ ਖਾਈਏ। ਸਾਡੇ ਕੋਲ ਜੀਭਾਂ ਨਹੀਂ ਫਿਰਦੀਆਂ, ਨਾ ਅਸੀਂ ਫੇਰਨੀਆਂ, ਜਿਹੜੇ ਫੇਰਦੇ ਉਹ ਫੇਰੀ ਜਾਣ, ਠੀਕ ਆ। ਮੈਂ ਫੇਰ ਵਾਰ-ਵਾਰ ਕਹਿਣਾ, ਤੂੰ ਭਾਊ ਇਹ ਕਰਕੇ ਤੇਰੇ ਥੋੜੀ ਖੁਰਕ ਹੋਈ, ਤੂੰ ਨੈਨਸੀ ਦਾ ਭਰਾ ਵਾ, ਮੈਨੂੰ ਪਤਾ ਲੱਗ ਗਿਆ ਤੇਰਾ ਗੁਰਪ੍ਰੀਤ, ਕਿਉਂਕਿ ਉਹ ਵੀ ਹਰਿਆਣੇ ਦੀ ਡਾਂਸਰ ਆ ਤੇ ਤੂੰ ਵੀ ਉਧਰ ਦਾ ਹੀ ਆ, ਮੈਨੂੰ ਲੱਗਦਾ ਭਾਟੜਾ ਆ। ਤੇ ਵੇਖ ਮੇਰੀ ਗੱਲ ਸੁਣ, ਮੇਰੇ ਨਾਲ ਐਵੇਂ ਪੰਗੇ ਨਾ ਲੈ, ਤੇ ਤੂੰ ਜਥੇਬੰਦੀਆਂ ਨੂੰ ਬੇਨਤੀ ਕਰਨ ਡਿਆ ਜਾਂ ਅਕਾਲ ਤਖਤ ਨੂੰ ਕਰਨ ਡਿਆ ਤੇ ਤੇਰੇ ਪਤਾਲੂਆਂ 'ਚ ਪਾਣੀ ਹੈ ਨਹੀਂ ਆ। ਨੰਬਰ ਮੇਰਾ ਉੱਤੇ ਪਿਆ, ਤੂੰ ਜਦੋਂ ਮਰਜ਼ੀ ਮੈਨੂੰ ਦੱਸ ਦੀਂ, ਜਾਂ ਮੈਂ ਤੇ ਉਧਰ ਨੂੰ ਆਇਆ, ਮੈਂ ਤੈਨੂੰ ਦੱਸ ਦੂੰਗਾ ਵੀ ਕਰਨਾਲ ਨੂੰ ਹਰਿਆਣੇ ਨੂੰ ਮੈਂ ਆਉਣ ਲੱਗਾ, ਤੂੰ ਜਿਹੜਾ ਛੁੰਛਣਾ ਪੁੱਟਣਾ ਪੁੱਟ ਲਈ।